Sachbani live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ ਭੁੱਲਰ। ਇਸ ਟਾਈਮ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਸਿਵਲ ਹਸਪਤਾਲ ਬਠਿੰਡਾ ਦੀਆਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ kulvir singh naruana ਸਾਬਕਾ ਗੈਂਗਸਟਰ ਦਾ ਅੱਜ ਜੋ ਸਵੇਰ 7:30 ਵਜੇ ਉਹਨਾਂ ਦੇ ਘਰੇ ਉਹਨਾਂ ਦੇ ਨਿੱਜੀ ਸਹਾਇਕ ਗਨਮੈਨ ਵੱਲੋਂ, ਪ੍ਰਾਈਵੇਟ ਗਨਮੈਨ ਜਿਸ ਦਾ ਨਾਮ ਮੰਨਾ ਦੱਸਿਆ ਜਾ ਰਿਹਾ, ਜਿਸ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਇਸ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ kulveernaruana ਦਾ ਜੋ ਪੋਸਟਮਾਰਟਮ ਹੋ ਰਿਹਾ ਹੈ। ਦੂਸਰੇ ਪਾਸੇ ਹੀ ਵੱਡੀ ਖਬਰ ਇਹ ਸਾਹਮਣੇ ਆਈ ਹੈ ਕਿ ਜੋ kulveernaruana ਦਾ ਕਤਲ ਕਰਨ ਵਾਲੇ ਨਿੱਜੀ ਸਹਾਇਕ ਗਨਮੈਨ ਮੰਨਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਜੇਰੇ ਇਲਾਜ ਲਈ ਬਠਿੰਡਾ ਤੋਂ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ ਗਿਆ। ਇਹ ਸੂਚਨਾ ਸਾਨੂੰ ਸੂਤਰਾਂ ਤੋਂ ਮਿਲੀ ਹੈ, ਪਰ ਪੁਲਿਸ ਪ੍ਰਸ਼ਾਸਨ ਇਸ ਦੇ ਵਿੱਚ ਕੋਈ ਵੀ ਜਾਣਕਾਰੀ ਦੇਣ ਨਹੀਂ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਜਾਣਕਾਰੀ ਹਜੇ ਤੱਕ ਨਹੀਂ ਦਿੱਤੀ ਗਈ। ਇਹ ਸਿਰਫ ਸੂਚਨਾ ਸੂਤਰਾਂ ਵੱਲੋਂ ਮਿਲੀ ਜਾ ਰਹੀ ਹੈ। ਇਹ ਹਸਪਤਾਲ ਦੇ ਵਿੱਚ ਇਸ ਸਮੇਂ kulveernaruana ਦਾ ਪੋਸਟਮਾਰਟਮ ਹੋ ਰਿਹਾ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਦਈਏ, ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਬਠਿੰਡਾ ਦੀਆਂ ਤਸਵੀਰਾਂ ਨੇ ਇਹ, ਜਿੱਥੇ kulveernaruana ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਇੱਥੇ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਨੇ, ਪਿੰਡ ਵਾਸੀ ਵੀ ਪਹੁੰਚੇ ਹੋਏ ਨੇ। ਉਹਨਾਂ ਦੀਆਂ ਤੁਹਾਨੂੰ ਤਸਵੀਰਾਂ ਸਾਈਡ ਤੇ ਦਿਖਾ ਦਈਏ। ਪਿੰਡ ਵਾਸੀ ਬੈਠੇ ਨੇ ਇੱਥੇ, ਜੋ ਇੱਕ ਸੋਗ ਦੀ ਲਹਿਰ ਆ ਪਿੰਡ ਵਾਸੀਆਂ ਦੇ ਵਿੱਚ। ਬੜੀ ਹੀ ਦੁੱਖ ਦੀ ਗੱਲ ਹੈ, ਕਿਉਂਕਿ kulveernaruana ਦੀ ਜੇ ਆਪਾਂ ਗੱਲ ਕੀਤੀ ਜਾਵੇ ਤਾਂ kulveernaruana ਇਸ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਸਮਾਜ ਸੁਧਾਰਕ ਵਿਅਕਤੀ ਬਣ ਚੁੱਕੇ ਸਨ, ਜਿਨ੍ਹਾਂ ਵੱਲੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਵੀ ਕੀਤੇ ਜਾਂਦੇ ਸਨ। ਇੱਕ ਬਹੁਤ ਹੀ ਜ਼ਿਆਦਾ ਮਦਦਗਾਰ, ਲੋਕਾਂ ਲਈ ਮਸੀਹਾ ਬਣਦੇ ਜਾ ਰਹੇ ਸਨ। ਤਾਂ ਬੀਤੇ ਦਿਨੀ ਉਹਨਾਂ ਤੇ ਬਠਿੰਡਾ ਵਿਖੇ ਹਮਲਾ ਵੀ ਹੁੰਦਾ। ਉਸ ਦੌਰਾਨ ਉਹਨਾਂ ਨੇ ਵੱਖ-ਵੱਖ ਚੈਨਲਾਂ ਦੇ ਉੱਤੇ ਇੰਟਰਵਿਊ ਦੌਰਾਨ ਕਿਹਾ ਸੀ ਕਿ ਉਹ ਇਸ ਲਾਈਨ ਦੇ ਵਿੱਚੋਂ, ਆਪਦੇ ਪਿਛਲੇ ਗੈਂਗਸਟਰ ਲਾਈਨ ਦੇ ਵਿੱਚੋਂ ਛੱਡ ਕੇ ਬਾਹਰ ਤਾਂ ਆਉਣਾ ਚਾਹੁੰਦੇ ਨੇ, ਪਰ ਫਿਰ ਵੀ ਕੁਝ ਲੋਕ ਉਹਨਾਂ ਨੂੰ ਬਾਹਰ ਨਹੀਂ ਆਉਣ ਦੇ ਰਹੇ, ਜਿਸ ਕਰਕੇ ਉਹਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਤੇ ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਕਿਸੇ ਤੇ ਵੀ ਸ਼ੱਕ ਨਹੀਂ ਹੈ, ਪਰ ਪੁਲਿਸ ਵੱਲੋਂ ਤਹਿਕੀਕਾਤ ਦੌਰਾਨ ਉਦੋਂ ਵੀ ਸਾਹਮਣੇ ਆਇਆ ਸੀ ਕਿ ਮੰਨਾ ਵੱਲੋਂ ਉਹ ਜੋ ਫਾਇਰਿੰਗ ਕਰਵਾਈ ਗਈ ਸੀ, ਪਰ kulveernaruana ਵੱਲੋਂ ਉਸ ਤੇ ਸ਼ੱਕ ਨਾ ਕੀਤਾ ਗਿਆ। ਪਰ ਅੱਜ ਉਸ ਵੱਲੋਂ ਸੁਬਾਹ ਸਵੇਰੇ ਜਦੋਂ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਦੋਨੇ ਜਣੇ ਗ੍ਰੀਨ ਟੀ ਪੀ ਰਹੇ ਸਨ, ਤਾਂ ਮੰਨਾ ਵੱਲੋਂ ਉਹਨਾਂ ਦਾ ਹੀ ਰੋਲਾ ਪਕੜ ਕੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਅਤੇ ਉਸ ਤੋਂ ਬਾਅਦ ਜਦੋਂ ਉੱਥੋਂ ਭੱਜਣ ਲੱਗੇ ਤਾਂ ਉਹਨਾਂ ਦੇ ਉੱਤੇ ਗੱਡੀ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਅਸੀਂ ਘਰ ਦੀਆਂ ਵੀ ਤਸਵੀਰਾਂ ਉੱਥੋਂ ਦਿਖਾਵਾਂਗੇ, ਚੱਲਾਂਗੇ, ਜਾ ਕੇ ਦਿਖਾਵਾਂਗੇ। ਲਾਈਵ ਅਪਡੇਟ ਹੋਰ ਸਾਡੇ ਨਾਲ ਦੇਖਣ ਲਈ ਤੁਸੀਂ ਜੁੜੇ ਰਹੋ ਚੈਨਲ ਸੱਚਬਾਣੀ ਦੇ ਨਾਲ।